ਦਰਸ਼ਕੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ New Punjab TV ਤੇ ਆਪਣੇ ਨਾਲ ਨੇ ਜਥੇਬੰਦੀ BKU Dakaunda ਕਿਸਾਨ ਆਗੂ ਹਰਨੇਕ ਸਿੰਘ ਮਹਿਮਾ ਤੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਹੁਤ ਸਾਰੇ ਸਵਾਲ ਨੇ, ਕਿਸਾਨਾਂ ਨਾਲ ਸੰਬੰਧਿਤ ਵੀ ਸਵਾਲ ਨੇ, ਸਰਕਾਰ ਨਾਲ ਸੰਬੰਧਿਤ ਵੀ ਸਵਾਲ ਨੇ। ਸਾਹਿਬ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ।
ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ, ਸ਼ੁਕਰੀਆ ਜੀ।
ਮਹਿਮਾ ਸਾਹਿਬ, ਪਹਿਲਾ ਸਵਾਲ ਇਹ ਆ ਕਿ ਜਿਹੜੇ ਕਿਸਾਨ ਨੇ ਉਹ ਇੰਨੇ ਧਰਨੇ ਕਿਉਂ ਲਗਾਉਂਦੇ ਪਏ ਨੇ? ਕੀ ਉਹ ਪਰੇਸ਼ਾਨੀ ਵਿੱਚ ਨੇ ਜਾਂ ਉਹ ਵਿਹਲੇ ਨੇ?
ਦੇਖੋ ਜੀ, ਜਦੋਂ ਬੰਦਾ ਕੋਈ ਵਿਹਲਾ ਹੁੰਦਾ ਨਾ, ਜੀ, ਤਾਂ ਉਹ ਐਸਾ ਕੰਮ ਕਰਦਾ ਹੈ ਤਫਰੀਹ ਵਾਲਾ, ਜਿਹਦੇ 'ਚ ਉਹਦਾ ਮਨ ਬਹਿਲ ਜਾਵੇ। ਉਹ ਤੇ ਲੜਾਈ ਦੇ, ਜੰਗ ਦੇ ਮੈਦਾਨ 'ਚ ਕਦੇ ਵੀ ਬੰਦਾ ਵਿਹਲਾ ਹੋਣ ਕਰਕੇ ਨਹੀਂ ਜਾਂਦਾ, ਜੀ, ਕਿ ਕੋਈ ਬੰਦਾ ਵਿਹਲਾ ਹੈ ਤੇ ਜੰਗ ਲੱਗੀ ਤਾਂ ਜਾ ਕੇ ਜੰਗ ਵਿੱਚ ਸ਼ਾਮਲ ਹੋ ਜਾਵੇ। ਜੰਗ ਦੇ ਵਿੱਚ ਤੁਹਾਨੂੰ ਲੈ ਕੇ ਜਾਂਦੀਆਂ ਜ਼ਰੂਰਤਾਂ। ਤਾਂ ਅੱਜ ਦੇ ਸਮੇਂ ਜੋ ਇਹ ਧਰਨੇ ਚੱਲ ਰਹੇ ਨੇ ਜਾਂ ਜੋ ਜਿੰਨਾ ਵੀ ਪ੍ਰੋਟੈਸਟ ਚੱਲ ਰਹੇ ਨੇ, ਇਹ ਅਸਲ 'ਚ ਜੰਗ ਤੋਂ ਕਿਸੇ ਤਰੀਕੇ ਵੀ ਘੱਟ ਨਹੀਂ ਹੈਗਾ। ਦੋ ਧਿਰਾਂ ਦੀ ਜੰਗ ਏ, ਲੁੱਟਣ ਵਾਲੇ ਤੇ ਲੁਟੀਚਣ ਵਾਲੇ। ਜੀ। ਤਾਂ ਲੁੱਟਣ ਵਾਲਿਆਂ ਤੇ ਲੁਟੀਚਣ ਵਾਲਿਆਂ ਵਿਚਾਲੀ ਹੋ ਰਹੀ ਜੰਗ ਦੇ ਵਿੱਚ ਜਦੋਂ ਵੀ ਕੋਈ ਧਰਨਾ ਮੁਜ਼ਾਹਰਾ ਹੁੰਦਾ ਏ ਤਾਂ ਉਹਦੇ 'ਚ ਜਿਹੜੇ ਲੋਕ, ਕਿਸਾਨ ਜਾਂ ਮਜ਼ਦੂਰ ਜਾਂ ਮੁਲਾਜ਼ਮ, ਜੀ, ਸ਼ਾਮਲ ਹੁੰਦੇ ਨੇ ਤਾਂ ਉਹ ਉਸ ਲੜਾਈ ਦੇ ਸਿਪਾਹੀ ਹੁੰਦੇ ਨੇ। ਤਾਂ ਉਹਨਾਂ ਦੀ ਇੱਕ ਲੋੜ ਏ। ਤਾਂ ਅੱਜ ਧਰਨਿਆਂ ਦੀ ਪੰਜਾਬ ਨੂੰ ਕੱਲੇ ਨੂੰ ਨਹੀਂ, ਪੂਰੇ ਭਾਰਤ ਨੂੰ, ਕੱਲੇ ਕਿਸਾਨਾਂ ਨੂੰ ਨਹੀਂ, ਇੱਥੋਂ ਦੇ ਅੰਨ ਖਾਣ ਵਾਲੇ ਇੱਕ ਇੱਕ ਮੂੰਹ ਨੂੰ ਲੋੜ ਏ ਅੱਜ ਧਰਨਿਆਂ ਦੀ, ਜੀ, ਅੱਜ ਇਸ ਜੰਗ ਦੇ ਵਿੱਚ ਕੁੱਦਣ ਦੀ। ਤਾਂ ਇਹ ਜੰਗ ਏ ਤੇ ਇਹਦੇ ਜੰਗ ਵਿੱਚ ਜਾਣਾ ਸਾਡੀਆਂ ਜ਼ਰੂਰਤਾਂ ਏ। ਜੀ। ਨਾ ਤਾਂ ਅਸੀਂ ਵਿਹਲੇ ਆਂ, ਨਾ ਕੋਈ ਸਾਡਾ ਇਹ ਸ਼ੌਕ ਏ। ਧਰਨੇ ਲਾਉਣੇ ਕਿਉਂ ਪੈ ਰਹੇ ਨੇ? ਦੇਖੋ, ਇੱਕ ਬੜੀ ਸਾਫ਼ ਜਿਹੀ ਗੱਲ ਏ। ਜੀ। ਜੋ ਸਾਡਾ, ਜਿੱਥੇ ਅਸੀਂ ਬੈਠੇ ਆਂ ਸਮਾਜ ਦੇ ਵਿੱਚ, ਜੀ, ਇਹਦੇ ਅਲੱਗ-ਅਲੱਗ ਰੂਪ ਨੇ ਕਹਿ ਲਓ, ਜਾਂ ਇਹਦੇ ਅਲੱਗ-ਅਲੱਗ ਪੜਾਅ ਨੇ, ਜਾਂ ਕੀ ਉਹਨੂੰ ਆਪਾਂ ਨਾਮ ਦਿਆਂਗੇ ਪੰਜਾਬੀ 'ਚ। ਤਾਂ ਉਹਨਾਂ ਦੇ ਵਿੱਚ ਜਿਹੜੀ ਪੰਜਾਬ ਦੀ ਆਰਥਿਕਤਾ, ਇਕੱਲੇ ਪੰਜਾਬ ਦੀ ਨਹੀਂ, ਪੂਰੇ ਭਾਰਤ ਦੀ ਆਰਥਿਕਤਾ ਹੈ, ਜੀ, ਉਹ 100% ਕਿਸਾਨਾਂ ਦੇ ਉੱਪਰ ਟਿਕੀ ਹੈ। ਜੀ। ਕਹਿਣ ਵਾਲੇ ਉਹਨੂੰ 80 ਵੀ ਕਹਿਣਗੇ, 70 ਵੀ ਕਹਿਣਗੇ, 98। ਪਰ ਮੈਨੂੰ ਲੱਗਦਾ ਕਿ ਉਹ 100% ਜਿਹੜੀ ਹੈ ਉਹ ਕਿਸਾਨੀ ਤੇ ਟਿਕੀ ਹੈ। ਜੀ। ਕਿਉਂ? ਇਸ ਗੱਲ ਨੂੰ ਅੱਜ ਸ਼ਹਿਰੀ ਦੁਕਾਨਦਾਰਾਂ ਨੇ ਸਮਝ ਲਿਆ, ਸ਼ਹਿਰੀ ਜਾਂ ਪੇਂਡੂ ਨੌਕਰੀ ਪੇਸ਼ਾ ਲੋਕਾਂ ਨੇ ਸਮਝ ਲਿਆ ਕਿ ਕਿਸਾਨੀ ਬਚੇਗੀ ਤੇ ਉਹ ਬਚਣਗੇ, ਜੇ ਕਿਸਾਨੀ ਨਾ ਬਚੀ ਤੇ ਉਹ ਨਹੀਂ ਬਚਣਗੇ। ਜਿਹੜੀ ਇਹ ਗੱਲ ਉਹਨਾਂ ਦੀ ਸਮਝ 'ਚ ਨਾ ਆਵੇ, ਜੀ, ਇਹਦੇ ਵਾਸਤੇ ਬੜੇ ਚਿਰ ਤੋਂ ਸਰਕਾਰਾਂ ਪੱਬੀਆਂ ਭਾਰ ਸੀ ਕਿ ਇਹ ਗੱਲ ਆਮ ਲੋਕਾਂ ਦੀ ਸਮਝ 'ਚ ਨਾ ਆਵੇ। ਜੀ। ਪਰ ਜਿਹੜੀ ਕਿਸਾਨਾਂ ਦੀ ਮਿਹਨਤ ਕਹਿ ਲਓ ਜਾਂ ਦਿੱਲੀ ਦਾ ਅੰਦੋਲਨ ਕਹਿ ਲਓ, ਉਹਦੇ ਤੋਂ ਬਾਅਦ ਅਸੀਂ ਕਾਮਯਾਬ ਹੋਏ ਉਹਨਾਂ ਲੋਕਾਂ ਨੂੰ ਇਹ ਸਮਝਾਉਣ ਦੇ ਵਿੱਚ ਕਿ ਇਹ ਲੜਾਈ ਇਕੱਲੇ ਕਿਸਾਨਾਂ ਦੀ ਨਹੀਂ, ਇਹ ਜਨ ਜਨ ਦੀ ਲੜਾਈ ਏ, ਹਰ ਉਸ ਮੂੰਹ ਦੀ ਲੜਾਈ, ਹਰ ਉਸ ਢਿੱਡ ਦੀ ਲੜਾਈ ਏ ਜਿਹੜਾ ਅੰਨ ਖਾਂਦਾ। ਤਾਂ ਅੱਜ ਦੇ ਸਮੇਂ ਕਿਸਾਨੀ ਹੈ ਜਿਹੜੀ, ਉਹਨੂੰ ਬਚਾਉਣਾ ਯਾਨੀ ਕਿ ਸਾਡੇ ਪੂਰੇ ਦੇਸ਼ ਦੀ ਆਰਥਿਕਤਾ ਨੂੰ ਬਚਾਉਣਾ, ਜੀ। ਇਹਦੇ ਸੱਭਿਆਚਾਰ ਨੂੰ ਬਚਾਉਣਾ, ਜੀ। ਇਹਦਾ ਹਰ ਕਿਸਮ ਦੇ ਨਾਲ ਇਹਦੀ ਰਾਖੀ ਕਰਨਾ। ਅੱਜ ਦੇ ਸਮੇਂ ਦੀ ਇਹ ਲੜਾਈ ਹੈ ਜਿਹੜੀ। ਜੀ। ਤਾਂ ਇਹ ਕੋਈ ਇਕੱਲੀ ਆਰਥਿਕ ਲੜਾਈ ਵੀ ਨਹੀਂ ਹੈਗੀ। ਹਾਂ, ਇੱਕ ਵੱਡਾ ਕਾਰਨ ਇਹਦੇ ਵਿੱਚ ਆਰਥਿਕਤਾ ਵਾਲਾ ਹੈਗਾ ਹੈ ਜੀ। ਕਿ ਕਿਸਾਨਾਂ ਦੀ ਜਿਹੜੀ ਹਾਲਤ ਹੋਈ ਪਈ ਹੈ, ਉਸ ਹਾਲਤ ਦੇ ਵਿੱਚ ਜੀ। ਉਹਨਾਂ ਦਾ ਜਿਉਂਦੇ ਰਹਿਣਾ ਹੀ ਸੰਭਵ ਨਹੀਂ। ਜੀ। ਇੱਕ ਤਾਂ ਹੁੰਦਾ ਜਿਉਣ ਤੋਂ ਬਾਅਦ ਤੁਹਾਨੂੰ ਅਲੱਗ-ਅਲੱਗ ਸਹੂਲਤਾਂ ਦੀ ਲੋੜ ਹੈ ਕਿ ਤੁਸੀਂ ਚੰਗਾ ਜੀਵਨ ਜੀ ਸਕੋ। ਪਰ ਚੰਗਾ ਜੀਵਨ ਜੀਣ ਤੋਂ ਪਹਿਲਾਂ ਇਹ ਲੋੜ ਹੈ ਵੀ ਤੁਸੀਂ ਜੀ ਤਾਂ ਸਕੋ, ਤੁਹਾਡੇ ਕੋਲ ਜੀਣ ਦਾ ਅਧਿਕਾਰ ਤਾਂ ਹੋਵੇ। ਜੀ। ਪਰ ਅੱਜ ਦੇ ਜਿੰਨੇ ਵੀ ਇਹ ਪਾਰਟੀਆਂ ਨੇ, ਇਹਨਾਂ ਦੇ ਝੰਡੇ ਅਲੱਗ ਨੇ, ਚੋਣ ਨਿਸ਼ਾਨ ਅਲੱਗ ਨੇ, ਜਿੰਨੇ ਵੀ ਇਹ ਸਰਮਾਏਦਾਰੀ ਦੇ ਦਲਾਲ, ਸਾਮਰਾਜ ਦੇ ਦਲਾਲ, ਜਿੰਨੇ ਵੀ ਹਾਕਮ ਜਾਂ ਸਰਮਾਏਦਾਰੀ ਜਾਂ ਸਾਮਰਾਜ ਨੇ, ਜੀ। ਲੋਕਾਂ ਦੇ ਜਿਉਣ ਦਾ ਹੱਕ ਹੀ ਖੋਹ ਲਿਆ। ਤਾਂ ਇਸ ਹੱਕ ਨੂੰ ਬਹਾਲ ਕਰਨ ਵਾਸਤੇ ਜੀ। ਇੱਕ ਇਹ ਜੰਗ ਏ ਜਿਹਦੇ ਅਸੀਂ ਆਪਦੇ ਆਪ ਨੂੰ ਸਿਪਾਹੀ ਸਮਝਦੇ ਹਾਂ। ਦੂਜਾ ਜਿਹੜੀ ਆਰਥਿਕਤਾ ਹੈ, ਵੇਖੋ, ਜਦੋਂ ਕਿਸਾਨ ਫਸਲ ਬੀਜਦਾ, ਉਹ ਆਪਦੀ ਫਸਲ ਵੇਚਦਾ, ਜੀ। ਤਾਂ ਸ਼ਹਿਰਾਂ ਦੇ ਦੁਕਾਨਦਾਰ ਉਹ ਬੈਠੇ ਉਡੀਕਦੇ ਰਹਿੰਦੇ ਨੇ ਕਿ ਕਦੋਂ ਫਸਲ ਆਵੇ, ਕਦੋਂ ਕਿਸਾਨ ਕੋਲ ਪੈਸਾ ਆਵੇ ਤੇ ਕਿਸਾਨ ਸਾਡੇ ਬਾਜ਼ਾਰ 'ਚ ਆਵੇ ਤੇ ਸਾਡੀ ਰੋਟੀ ਚੱਲੇ। ਜੀ। ਇਹਦਾ ਮਤਲਬ ਕੀ ਹੈ ਕਿ ਸਿੱਧਾ ਸਿੱਧਾ ਕਿਸਾਨੀ ਨਾਲ ਜੁੜਿਆ ਹੈ ਹਰ ਇੱਕ ਦੁਕਾਨਦਾਰ। ਮਜ਼ਦੂਰ ਹੈ, ਉਹ ਬੈਠਾ ਸੋਚਦਾ ਰਹਿੰਦਾ ਕਿ ਫਸਲ ਆਵੇ, ਮੈਂ ਕਿਸਾਨ ਤੋਂ ਕੁਝ ਮੰਗਣ ਵਾਲਾ ਬਣਾਂ, ਕੁਝ ਲੈਣ ਵਾਲਾ ਬਣਾਂ, ਜਾਂ ਮੈਂ ਮੰਡੀ 'ਚ ਜਾਵਾਂ ਜਾਂ ਝੋਨਾ ਲਾਵਾਂ ਜਾਂ ਕਣਕ ਵੱਢਾਂ ਜਾਂ ਤੂੜੀ ਵਾਲੀ ਮਸ਼ੀਨ ਤੇ, ਵੀ ਮੇਰਾ ਢਿੱਡ ਭਰਨ ਦਾ ਜੁਗਾੜ ਹੋ ਜਾਵੇ। ਤਾਂ ਸਾਰਿਆਂ ਦੇ ਢਿੱਡ ਭਰਨ ਦਾ ਜੁਗਾੜ ਹੈ ਜਿਹੜਾ, ਉਹ ਖੇਤੀ ਤੇ ਟਿਕਿਆ।
ਪਰ ਮਹਿਮਾ ਸਾਹਿਬ, ਜਿਵੇਂ ਤੁਸੀਂ 100% ਜਿਹੜੀ ਆਰਥਿਕਤਾ ਹੈ, ਉਹ ਬੇਸ ਕੀਤੀ ਵੀ ਖੇਤੀ ਤੇ ਨਿਰਭਰ ਆ, ਪਰ ਸਰਕਾਰ ਇਹ ਕਹਿੰਦੀ ਵੀ ਇਹ ਰੋਜ਼ ਧਰਨੇ ਲਾਉਂਦੇ, ਰੋਜ਼ ਸੜਕਾਂ ਰੋਕਦੇ ਨੇ, ਇਹ ਆਮ ਵਰਗ ਨੂੰ ਪਰੇਸ਼ਾਨ ਕਰਦੇ ਪਏ ਨੇ, ਇਹ ਤਾਂ ਸਗੋਂ ਆਰਥਿਕਤਾ ਦਾ ਉਲਟਾ ਨੁਕਸਾਨ ਕਰਦੇ ਨੇ।
ਜਿਹੜੇ ਕਹਿ ਰਹੇ ਨੇ ਕਿ ਰੋਜ਼ ਧਰਨੇ ਲਾਉਂਦੇ ਨੇ, ਉਹਨਾਂ ਨੂੰ ਇਹ ਗੱਲ ਪੁੱਛੋ ਕਿ ਜਿੰਨਾ ਚਿਰ ਇਲੈਕਸ਼ਨ ਦੇ ਵਿੱਚ ਤੁਹਾਡੇ 90 MLA ਨਹੀਂ ਜਿੱਤੇ, ਤੁਸੀਂ ਸਰਕਾਰ ਨਹੀਂ ਬਣਾਈ, ਓਨਾ ਚਿਰ ਸਾਡੇ ਧਰਨਿਆਂ ਦੇ ਵਿੱਚ ਆ ਕੇ ਤੁਹਾਡੇ ਇਹੀ MLA ਸਾਊ ਧੀ ਦੀ ਤਰ੍ਹਾਂ ਥੱਲੇ ਮੂੰਹ ਕਰਕੇ ਬੈਠ ਰਹਿੰਦੇ ਸੀ। ਅਸੀਂ ਇਹਨਾਂ ਨੂੰ ਕਦੇ ਸਟੇਜ ਤੇ ਬੁਲਾਇਆ ਨਹੀਂ ਸੀ। ਜੀ। ਆਉਂਦੇ ਸੀ, ਥੱਲੇ ਮੂੰਹ ਕਰਕੇ ਬੈਠ ਰਹਿੰਦੇ ਸੀ ਤੇ ਜਾਣ ਲੱਗੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਚਲੇ ਜਾਂਦੇ ਸੀ। ਜੀ। ਉਦੋਂ ਨਹੀਂ ਸੀ ਆਰਥਿਕਤਾ ਤੇ ਹਮਲਾ ਹੈਗਾ?
ਉਦੋਂ ਸਾਡੇ ਧਰਨਿਆਂ 'ਚ ਕੀ ਅੰਬ ਲੈਣ ਆਉਂਦੇ ਸੀ? ਕਿਉਂ ਆਉਂਦੇ ਸੀ? ਇੱਕ ਵੀ ਐਮਐਲਏ ਆ ਸਮੇਤ ਭਗਵੰਤ ਮਾਨ ਦੇ। ਜੀ। ਕੀ ਗੱਲ, ਉਦੋਂ ਧਰਨੇ ਸੜਕਾਂ ਨਹੀਂ ਸੀ ਰੁਕਦੀਆਂ? ਉਦੋਂ ਆਰਥਿਕਤਾ ਨੂੰ ਨੁਕਸਾਨ ਨਹੀਂ ਸੀਗਾ? ਉਦੋਂ ਆਰਥਿਕਤਾ ਨਹੀਂ ਸੀ ਡਾਵਾਂਡੋਲ ਹੁੰਦੀ? ਨਹੀਂ, ਇਹਨਾਂ ਧਰਨਿਆਂ ਕਰਕੇ ਕੋਈ ਆਰਥਿਕਤਾ ਤੇ ਫਰਕ ਨਹੀਂ। ਜਿਹੜੀ ਫੰਡ ਨੇ ਜਾਂ ਜਿਹੜੀ ਸੁਧਾਰ ਏ, ਇਹਨੇ ਇਕੱਲੇ ਸ਼ੰਭੂ ਦੇ ਬਾਰਡਰ ਥਾਣੀ ਦਿੱਲੀਓਂ ਹੀ ਆਉਣਾ, ਇਹਨੇ ਸਿਰਫ ਖਨੌਰੀ ਦੇ ਬਾਰਡਰ ਥਾਣੀ ਆਉਣਾ ਵੀ ਉੱਥੇ ਰਾਹ 'ਚ ਧਰਨਾ ਲਾ ਕੇ ਬੈਠੇ ਨੇ ਤੇ ਉਹ ਵਿਕਾਸ ਨੂੰ ਰੋਕ ਲਿਆ, ਇਹਨਾਂ ਦੀ ਆਰਥਿਕ ਜਿਹੜਾ ਵਿਕਾਸ ਸੀ ਉਹਨੂੰ ਰੋਕ ਲਿਆ। ਨਹੀਂ, ਇਹ ਕੋਰਾ ਬਕਵਾਸ ਸੀ। ਕਿਉਂ ਇਹ ਕੋਰਾ ਬਕਵਾਸ? ਜੀ। ਕਿਉਂ ਆਮ ਆਦਮੀ, ਵੇਖੋ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤੇ ਸਾਨੂੰ ਵੀ ਖੁਸ਼ੀ ਹੋਈ। ਸਾਨੂੰ ਖੁਸ਼ੀ ਇਹ ਨਹੀਂ ਹੋਈ ਕਿ ਨਵੇਂ ਜਿੱਤ ਕੇ ਆ ਗਏ ਨੇ ਕੋਈ, ਜੀ, ਜਾਂ ਭਗਵੰਤ ਮਾਨ ਕੋਈ ਚੰਗਾ ਜਾਂ ਪਾਰਟੀ ਚੰਗੀ ਹੈ। ਸਾਡੀ ਖੁਸ਼ੀ ਦਾ ਕਾਰਨ ਸੀ ਕਿ ਜਿਹੜਾ ਲੋਕਾਂ ਨੂੰ ਅਸੀਂ ਸਮਝਾ ਰਹੇ ਸੀ ਕਿ ਕੋਈ ਵੀ ਸਰਕਾਰ ਬਦਲ ਕੇ ਆ ਜਾਵੇ, ਤੁਹਾਡੇ ਦੁੱਖਾਂ ਦਾ ਇਲਾਜ ਇਹ ਨਹੀਂ ਹੈ, ਸਰਕਾਰਾਂ ਬਦਲਣੀਆਂ ਨਹੀਂ ਕਰਨਗੇ। ਤੁਹਾਡੇ ਦੁੱਖਾਂ ਦਾ ਇਲਾਜ ਤੁਹਾਡੇ ਸੰਘਰਸ਼ ਦੇ ਵਿੱਚੋਂ ਨਿਕਲੇਗਾ। ਜੀ। ਇਹ ਸਮਝਾ ਰਹੇ ਸੀ ਲੋਕਾਂ ਨੂੰ, ਪਰ ਅਸੀਂ ਪੂਰੀ ਤਰ੍ਹਾਂ ਕਾਮਯਾਬ ਨਹੀਂ ਸੀ ਹੋ ਪਾ ਰਹੇ। ਇਹਨਾਂ ਨੂੰ ਜਿਤਾਉਣ ਤੋਂ ਬਾਅਦ ਇਹ ਆਏ ਤਾਂ ਉਹ ਜਿਹੜਾ ਇੱਕ ਪ੍ਰੈਕਟੀਕਲ ਕਰਨਾ ਤੇ ਇੱਕ ਥਿਊਰੀ ਪੜ੍ਹਾਉਣਾ, ਜਿੰਨਾ ਫਰਕ ਹੁੰਦਾ, ਜਿਹੜਾ ਅਸੀਂ ਦੱਸ ਰਹੇ ਸੀ ਉਹ ਸਮਝ ਨਹੀਂ ਸੀ ਲੱਗ ਰਹੀ, ਜਿਹੜਾ ਇਹਨਾਂ ਨਾਲ ਪ੍ਰੈਕਟੀਕਲ ਕਰਕੇ ਲੋਕਾਂ ਨੂੰ ਪਤਾ ਲੱਗ ਗਿਆ। ਜੀ। ਤਾਂ ਸਾਨੂੰ ਖੁਸ਼ੀ ਇਹ ਸੀ ਵੀ ਲੋਕਾਂ ਨੂੰ ਹੁਣ ਸੌਖਾ ਪਤਾ ਲੱਗ ਜਾਏਗਾ ਕਿ ਚੋਣ ਨਿਸ਼ਾਨ ਅਲੱਗ ਹੋਣ ਨਾਲ, ਨਾਂ ਅਲੱਗ ਹੋਣ ਨਾਲ, ਪੱਗ ਦਾ ਰੰਗ ਅਲੱਗ ਹੋਣ ਨਾਲ, ਪਾਰਟੀ ਦਾ ਨਾਂ ਅਲੱਗ ਹੋਣ ਨਾਲ ਕੋਈ ਫਰਕ ਨਹੀਂ ਪੈਣਾ। ਇਹਨਾਂ ਸਾਰਿਆਂ ਦੀਆਂ ਨੀਤੀ ਤੇ ਨੀਅਤ ਇੱਕੋ ਹੈ। ਅੱਜ ਜੋ ਭਗਵੰਤ ਮਾਨ ਕਰ ਰਿਹਾ, ਇਹ ਕਿਉਂ ਕਰ ਰਿਹਾ? ਕਾਹਦੇ ਲਈ ਕਰ ਰਿਹਾ? ਜਾਂ ਕੈਪਟਨ ਨੇ ਜੋ ਕੀਤਾ, ਕਿਉਂ ਕੀਤਾ? ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ, ਕਿਉਂ ਕੀਤਾ? ਜੀ। ਕਿਉਂ? ਕਿਉਂਕਿ ਵੇਖਣ ਨੂੰ ਲੱਗਦਾ ਹੈ ਕਿ ਇੱਥੇ ਅੱਜ ਭਗਵੰਤ ਮਾਨ ਦਾ ਰਾਜ ਹੈ ਪੰਜਾਬ 'ਚ, ਭਾਰਤ ਦੇ ਵਿੱਚ ਮੋਦੀ ਦਾ ਰਾਜ ਹੈ, ਪਰ ਨਹੀਂ, ਇਹ ਗੱਲ ਠੀਕ ਨਹੀਂ, ਇਹ ਗੱਲ ਪੂਰਾ ਸੱਚ ਨਹੀਂ ਹੈ। ਭਗਵੰਤ ਮਾਨ ਦਾ ਰਾਜ ਨਹੀਂ ਹੈ ਪੰਜਾਬ ਦੇ ਵਿੱਚ। ਜੀ। ਪੰਜਾਬ ਦੇ ਵਿੱਚ ਰਾਜ ਸਰਮਾਏਦਾਰੀ ਦਾ, ਪੂੰਜੀਵਾਦੀਆਂ ਦਾ, ਸਰਮਾਏਦਾਰਾਂ ਦਾ, ਸਾਮਰਾਜਵਾਦ ਦਾ। ਜੀ। ਤਾਂ ਭਗਵੰਤ ਮਾਨ ਕੇਵਲ ਉਹਦਾ ਇੱਕ ਦਲਾਲ ਹੈ। ਜੀ। ਕੇਂਦਰ ਦੇ ਵਿੱਚ ਜੋ ਰਾਜ ਚੱਲਦਾ ਪਿਆ ਸਰਮਾਏਦਾਰਾਂ ਦਾ, ਉਹ ਅਡਾਨੀ ਹੋਵੇ, ਅੰਬਾਨੀ ਹੋਵੇ, ਮਿੱਤਲ ਹੋਵੇ, ਬਿਰਲਾ ਹੋਵੇ, ਟਾਟਾ ਹੋਵੇ, ਕੋਈ ਵੀ ਹੋਵੇ, ਤਾਂ ਰਾਜ ਉਹਨਾਂ ਦਾ, ਮੋਦੀ ਇੱਕ ਵੱਡਾ ਦਲਾਲ ਹੈ ਭਗਵੰਤ ਮਾਨ ਤੋਂ ਵੀ। ਜੀ। ਤਾਂ ਇਹਨਾਂ ਦਲਾਲਾਂ ਦੇ ਬਦਲਣ ਦੇ ਨਾਲ ਸਵਾਲ ਹੀ ਨਹੀਂ ਪੈਦਾ ਹੁੰਦਾ ਵੀ ਹਾਲਾਤ ਬਦਲ ਜਾਣ। ਹਾਲਾਤ ਨਹੀਂ ਬਦਲਣਗੇ।
ਇੱਕ ਸਵਾਲ ਇਹ ਵੀ ਆ, ਕਿਹਾ ਜਾਂਦਾ ਵੀ ਜਿਹੜੇ ਮਜ਼ਦੂਰ ਨੇ ਉਹ ਤਾਂ ਇੰਨੇ ਧਰਨੇ ਵੀ ਨਹੀਂ ਲਾਉਂਦੇ, ਉਹ ਕਰਜ਼ਾਈ ਵੀ ਨਹੀਂ, ਤੇ ਕੀ ਕਹੋਗੇ ਤੁਸੀਂ ਇਸ ਬਾਰੇ?
ਮਜ਼ਦੂਰ ਕਰਜ਼ਾਈ ਕਿਉਂ ਨਹੀਂ ਗਾ? ਹੈਗਾ ਮਜ਼ਦੂਰ ਕਰਜ਼ਾਈ, ਪਰ ਮਜ਼ਦੂਰ ਕਰਜ਼ਾਈ ਏ ਕਿਸੇ ਮੋਟਰਸਾਈਕਲ ਲਿਆ ਏ, ਕਿਸੇ ਫਰਿੱਜ ਲਈ, ਕਿਸੇ, ਇਹ ਇਹਨਾਂ ਦਾ ਕਰਜ਼ਾਈ। ਜੀ। ਜਾਂ ਕਿਸੇ ਸ਼ਾਹ ਦੇ ਨਾਲ ਉਹ ਨੌਕਰੀ ਕਰ ਰਹੇ ਨੇ, ਸੀਰੀ ਰਲੇ ਨੇ, ਉਹਨਾਂ ਦੇ ਕਰਜ਼ਾਈ। ਏਦੂੰ ਵੱਧ ਤਾਂ ਮਜ਼ਦੂਰ ਨੂੰ ਕੋਈ ਕਰਜ਼ਾ ਦਿੰਦਾ ਹੀ ਨਹੀਂਗਾ।
ਮਜ਼ਦੂਰ ਕਿਵੇਂ ਕਰਜ਼ਾਈ ਹੋ ਜਾਏਗਾ? ਇਹ ਨਹੀਂ ਕਿ ਮਜ਼ਦੂਰ ਦੀ ਲੋੜ ਨਹੀਂ ਹੈ, ਲੋੜ ਉਹਦੀ, ਮਿਹਨਤ ਨਾਲ ਨਹੀਂ ਪੂਰੀ ਹੋ ਰਹੀ, ਉਹਨੂੰ ਕਰਜ਼ਾ ਲੈਣਾ ਪਏਗਾ, ਪੈਂਦਾ ਪਿਆ ਏ, ਪਰ ਵਿਚਾਰੇ ਨੂੰ ਕਰਜ਼ਾ ਦਿੰਦਾ ਹੀ ਕੋਈ। ਧਰਨਿਆਂ ਤੇ ਕਿਉਂ ਨਹੀਂ ਜਾਂਦਾ? ਮਜ਼ਦੂਰ ਵਿਚਾਰੇ ਦੋ ਡੰਗ ਦੀ ਰੋਟੀ ਦਾ ਪ੍ਰਬੰਧ ਕਰੇ ਕਿ ਧਰਨਾ ਲਾਵੇ? ਜੀ। ਉਹਨਾਂ ਲਈ ਸੰਭਵ ਹੀ ਵਿਚਾਰਿਆਂ ਲਈ ਨਹੀਂ ਹੈਗਾ। ਉਹਨਾਂ ਦੇ ਵੱਸ ਦਾ ਰੋਗ ਹੀ ਨਹੀਂ ਹੈਗਾ। ਇਹ ਵੀ ਸਾਰਾ ਕੁਝ ਉਹ ਚਾਲ ਦੇ ਤਹਿਤ ਏ ਕਿ ਇਹਨਾਂ ਨੂੰ ਇੰਨਾ ਗਰੀਬ ਰੱਖੋ, ਇੰਨਾ ਮਤਾੜ ਕੇ ਰੱਖੋ ਵੀ ਆਪਦੇ ਰੋਟੀ ਦੇ ਫਿਕਰ 'ਚ ਉਲਝੇ ਰਹਿਣ, ਇਦੂੰ ਵੱਧ ਸੁੱਧ ਨਹੀਂ ਕੁਛ ਨਾ। ਜੀ। ਤੇ ਉਹ ਵਿਚਾਰੇ ਉਸੇ ਫਿਕਰ 'ਚ ਨੇ ਵੀ ਰਾਤ ਦੀ ਰੋਟੀ ਕਿਵੇਂ ਲਿਆਉਣੀ ਹੈ। ਨਹੀਂ ਤੇ ਉਹ ਵੀ ਸੜਕਾਂ ਤੇ ਆਉਣਗੇ। ਤੇ ਉਹਨਾਂ ਨੂੰ ਇਹ ਵੀ ਪਤਾ, ਜੇ ਉਹ ਸੜਕਾਂ ਤੇ ਆ ਗਏ, ਨਾ ਤਾਂ ਮੁਲਾਜ਼ਮ ਉਹਨਾਂ ਤਰ੍ਹਾਂ ਲੜ ਸਕਦਾ ਮਜ਼ਦੂਰਾਂ ਤਰ੍ਹਾਂ, ਜੀ, ਤੇ ਨਾ ਹੀ ਕਿਸਾਨ ਲੜ ਸਕਦਾ। ਜਿੰਨੀ ਸਪਿਰਿਟ ਦੇ ਨਾਲ, ਜਿੰਨੀ ਇਮਾਨਦਾਰੀ ਦੇ ਨਾਲ, ਜੀ, ਜਿੰਨੀ ਤੀਵਰ ਤਿੱਖੇ ਤਰੀਕੇ ਦੇ ਨਾਲ ਮਜ਼ਦੂਰ ਲੜੇਗਾ, ਨਾ ਕਿਸਾਨ ਲੜ ਸਕਦਾ, ਨਾ ਮੁਲਾਜ਼ਮ ਲੜ ਸਕਦਾ। ਇਹ ਉਹਨਾਂ ਨੂੰ ਪਤਾ। ਇਸ ਕਰਕੇ ਮਜ਼ਦੂਰ ਨੂੰ ਵਿਚਾਰੇ ਨੂੰ ਰੱਖਿਆ ਹੀ ਉੱਥੇ ਹੋਇਆ ਏ ਕਿ ਉਹ ਆਪਦੇ ਇਸ ਦੇ ਵਿੱਚ ਉਲਝਿਆ ਰਵੇ। ਕਰਜ਼ਈ ਹੈ ਆ, ਔਖਾ ਹੈ ਆ, ਪਰ ਸੜਕ ਤੇ ਨਹੀਂ ਆ ਰਿਹਾ, ਇਹ ਉਹਦੀ ਮਜਬੂਰੀ।
ਜਿਵੇਂ ਹੁਣ ਕਿਸਾਨਾਂ ਦੀ ਫੜੋ ਫੜੀ ਹੋ ਰਹੀ ਜਾਂ ਕਿਸਾਨਾਂ ਤੇ ਸਰਕਾਰ ਨੇ ਸਖਤਾਈ ਕੀਤੀ, ਕੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਸੜਕਾਂ ਰੋਕ ਪਾਉਣਗੇ ਜਾਂ ਆਪਦਾ ਜਿਹੜਾ ਸੰਵਿਧਾਨ ਦੁਆਰਾ ਦਿੱਤਾ ਹੱਕ ਮੁਜ਼ਾਹਰਾ ਧਰਨਾ ਲਾਉਣਗੇ ਜਾਂ ਸਰਕਾਰ ਉਹਨਾਂ ਤੇ ਸਖਤੀ ਹੋਰ ਕਰੂਗੀ?
ਭਗਵੰਤ ਮਾਨ ਬੇਵਕੂਫ ਹੈ। ਭਗਵੰਤ ਮਾਨ ਨੂੰ ਇੱਕ ਆਨੇ ਦੀ ਅਕਲ ਨਹੀਂ ਹੈਗੀ। ਜੀ। ਸ਼ਰਾਬਰ ਨਹੀਂ ਕੱਲਾ ਹੈਗਾ, ਕੱਲਾ ਇਹ ਬੇਵਕੂਫ ਵੀ ਹੈ। ਜੇ ਰੱਤੀ ਭਰ ਵੀ ਇਹਦੇ ਚ ਅਕਲ ਹੁੰਦੀ ਤਾਂ ਇਹਨੂੰ ਇਹ ਸਮਝ ਜਾਣਾ ਚਾਹੀਦਾ ਸੀ ਕਿ ਆਪਦੇ 2-2, 4-4 ਸਾਲ ਦੇ ਬੱਚਿਆਂ ਦੇ ਟੋਟੇ ਗਲਾਂ 'ਚ ਪਾ ਕੇ, ਜੀ, ਉਹਨਾਂ ਨੂੰ ਨੇਜਿਆਂ ਤੇ ਟੰਗੇ ਵੇਖ ਕੇ, ਸਾਰੇ ਦਿਨ ਦੀਆਂ ਭੁੱਖੀਆਂ ਤਿਰਹਾਈਆਂ ਸਾਡੀਆਂ ਬੀਬੀਆਂ ਭੈਣਾਂ, ਜੀ, ਸ਼ਾਮ ਨੂੰ ਇਹ ਕਹਿ ਸਕਦੀਆਂ ਨੇ ਕਿ ਦਿਨ ਸੁੱਖਾਂ ਦਾ ਬਤੀਤ ਹੋਇਆ ਤੇ ਰਾਤ ਸੁੱਖਾਂ ਦੀ ਬਤੀਤ ਹੋਵੇ। ਨਹੀਂ ਰੁਕੇ। ਜੀ। ਇਦੂੰ ਵੱਧ ਕੀ ਕਰ ਲੋਗੇ? ਉਹ ਕਿਹੜੇ ਸੀ ਸੁੱਖਾਂ ਦਾ ਦਿਨ ਜਿਹੜਾ ਉਹਨਾਂ ਨੇ ਕਿਹਾ ਹੈ? ਉਹ ਸੁੱਖਾਂ ਦਾ ਦਿਨ ਇਹ ਸੀ ਕਿ ਇਸ ਪੂੰਜੀਵਾਦ, ਇਸ ਸਰਮਾਏਦਾਰ, ਇਹਨਾਂ ਦੇ ਖਿਲਾਫ, ਇਹਨਾਂ ਰਾਜਿਆਂ ਦੇ ਖਿਲਾਫ, ਇਹਨਾਂ ਸ਼ੀਂਹਾਂ ਦੇ ਖਿਲਾਫ, ਇਹਨਾਂ ਮੁਕੱਦਮਾ ਕੁੱਤਿਆਂ ਦੇ ਖਿਲਾਫ ਅਸੀਂ ਲੜੀਆਂ ਆ, ਅਡੋਲ ਖੜੀਆਂ ਆ। ਤਾਂ ਪਰਮਾਤਮਾ ਤੋਂ ਇਹ ਮੰਗਦੀਆਂ ਸੀ ਵੀ ਰਾਤ ਵੀ ਐਵੇਂ ਅਡੋਲ ਖੜੀਆਂ ਰਹੀਏ। ਸਾਨੂੰ ਆਰਿਆਂ ਨਾਲ ਚੀਰਿਆ ਤੁਸੀਂ, ਸਾਨੂੰ ਦੇਗਾਂ 'ਚ ਉਬਾਲਿਆ, ਸਾਡਾ ਬੰਦ-ਬੰਦ ਕੱਟਿਆ, ਸਾਡੇ ਸਾਹਮਣੇ 4 ਸਾਲ ਦੇ ਬੱਚੇ ਦਾ ਸੀਨਾ ਚੀਰ ਕੇ ਉਹਦਾ ਦਿਲ ਕੱਢ ਕੇ ਸਾਡੇ ਮੂੰਹ 'ਚ ਪਾਇਆ। ਜੀ। ਸਾਨੂੰ 23 ਸਾਲ ਦੀ ਉਮਰ 'ਚ ਫਾਂਸੀ ਤੇ ਚੜ੍ਹਾਇਆ। ਸਾਨੂੰ 10-10 ਸਾਲ ਅੰਡੇਮਾਨ ਦੀਆਂ ਜੇਲ੍ਹਾਂ 'ਚ ਸਾੜਿਆ। ਸਾਨੂੰ ਸਾਲ-ਸਾਲ ਪਿੰਜਰਾ ਬੰਦ ਜੇਲ੍ਹ ਰਹੀ। ਸਾਨੂੰ ਖੜੀ ਬੇੜੀ, ਡੰਡਾ ਬੇੜੀ ਤੇ ਚਾੜ੍ਹਿਆ। ਅਸੀਂ ਨਹੀਂ ਰੁਕੇ।
ਤਾਂ ਇਹਦੇ ਚਾਰ ਗ੍ਰਿਫਤਾਰ ਕਰਨ ਨਾਲ ਰੁਕ ਜਾਵਾਂਗੇ? ਇਹਦੇ ਚਾਰਾਂ ਨੂੰ ਜੇਲ੍ਹ ਨਾਲ ਘੱਲਣ ਨਾਲ ਰੁਕ ਜਾਵਾਂਗੇ? ਇਹ ਸੰਭਵ ਹੀ ਨਹੀਂ। ਮੈਂ ਤਾਂ ਕਹਿ ਰਿਹਾ ਬੇਵਕੂਫ ਹੈ। ਇਹਨੇ ਕੰਧ ਤੇ ਲਿਖਿਆ ਨਹੀਂ ਪੜ੍ਹਿਆ ਕਿ ਇਹਨਾਂ ਲੋਕਾਂ ਨੂੰ ਨਹੀਂ ਰੋਕਿਆ ਜਾ ਸਕਦਾ। ਤਾਂ ਜਿੰਨਾ ਚਿਰ ਅਸੀਂ ਆਪਦੇ ਹੱਕ ਨਹੀਂ ਲੈ ਲੈਂਦੇ, ਇਸ ਜੰਗ ਨੂੰ ਜਿੱਤ ਨਹੀਂ ਲੈਂਦੇ, ਇੱਕ ਦੋ ਦੀ ਤਾਂ ਛੱਡੋ ਤੁਸੀਂ ਗ੍ਰਿਫਤਾਰੀਆਂ ਦੀ, ਤੁਸੀਂ ਪਹਿਲਾਂ ਦੀ ਤਰ੍ਹਾਂ ਸਾਨੂੰ ਦੇਗਾਂ 'ਚ ਵੀ ਉਬਾਲ ਦਿਓ, ਬੰਦ-ਬੰਦ ਵੀ ਕੱਟ ਦਿਓ, ਤਾਂ ਵੀ ਅਸੀਂ ਨਹੀਂ ਰੁਕਾਂਗੇ।
ਪਰ ਭਗਵੰਤ ਮਾਨ ਸਾਹਿਬ ਇਹ ਕਹਿੰਦੇ, ਮੈਂ ਕਿਸਾਨਾਂ ਦਾ ਮਿੱਤਰ ਕੀੜਾ, ਪਰ ਜੋ ਸ਼ੰਭੂ ਖਨੌਰੀ ਤੇ ਹੋਇਆ, ਕੀ ਭਗਵੰਤ ਮਾਨ ਸਾਹਿਬ ਨੂੰ ਮਿੱਤਰ ਕੀੜਾ ਕਿਹਾ ਜਾ ਸਕਦਾ?
ਚਲੋ, ਇਹ ਤਾਂ ਮੰਨਿਆ ਕੀੜਾ, ਇਹ ਤਾਂ ਮੰਨ ਗਿਆ ਨਾ। ਉਹ ਇਹ ਮੰਨ ਗਿਆ ਵੀ ਮੈਂ ਹੈਗਾ ਕੀੜਾ ਆ, ਬੰਦਾ ਨਹੀਂਗਾ। ਹੁਣ ਇਹ ਵੀ ਮਿੱਤਰ ਕੀੜਾ ਕੀ? ਤਾਂ ਇਹ ਮਿੱਤਰ ਕੀੜਾ ਵੀ ਬੇਈਮਾਨ ਹੋ ਜਾਂਦਾ। ਸਾਡੇ ਪੰਜਾਬ ਦਾ ਇੱਕ ਰਿਕਾਰਡ ਨਾ, ਸਭ ਤੋਂ ਬੁਰਾ ਉਹ ਯਾਰ ਜੋ ਯਾਰ ਮਾਰ ਕਰਦਾ। ਜੀ। ਠੀਕ ਹੈ ਨਾ? ਮਿੱਤਰ ਦਾ ਮਤਲਬ ਯਾਰ ਹੁੰਦਾ। ਤਾਂ ਯਾਰ ਵੀ ਯਾਰ ਮਾਰ ਕਰ ਜਾਂਦੇ ਨੇ, ਮਿੱਤਰ ਵੀ ਧੋਖਾ ਕਮਾ ਜਾਂਦੇ ਨੇ, ਭਾਵੇਂ ਉਹ ਕੀੜਾ ਹੋਵੇ ਤੇ ਭਾਵੇਂ ਬੰਦਾ ਹੋਵੇ। ਕੀੜੇ ਨਾਲੋਂ ਬੰਦੇ ਤੇ ਵੱਧ ਆਸ ਕੀਤੀ ਜਾਂਦੀ, ਕਿਉਂਕਿ ਉਹਦੇ ਕੋਲ ਦਿਮਾਗ ਹੁੰਦਾ। ਜੀ। ਇਹ ਤਾਂ ਵਿਚਾਰਾ ਹੀ ਮੰਨ ਗਿਆ ਕਿ ਮੈਂ ਕੀੜਾ ਆ, ਮਤਲਬ ਤੇਰੇ ਕੋਲ ਤਾਂ ਦਿਮਾਗ ਇਹਦੇ ਕੋਲ ਹੈ ਨਹੀਂਗਾ। ਤਾਂ ਇਹਦੇ ਕੋਲ ਅਸੀਂ ਕੀ ਉਮੀਦ ਕਰੀਏ ਵੀ ਸਾਡੇ ਨਾਲ ਦੋਸਤੀ ਯਾਰੀ ਮਿੱਤਰਤਾ ਨਿਭਾਵੇਗਾ? ਨਹੀਂ, ਇਹ ਉਹ ਮਿੱਤਰ, ਇਹ ਉਹ ਕੀੜਾ ਏ ਜਿਹਨੇ ਯਾਰ ਮਾਰ ਕੀਤੀ ਏ। ਜਿਨ੍ਹਾਂ ਲੋਕਾਂ ਨੇ ਇਹਨੂੰ ਟੀਵੀ ਤੇ 10-10, 20-20 ਹਜ਼ਾਰ ਲੈ ਕੇ ਨੱਚਣ ਟੱਪਣ ਵਾਲੇ ਨੂੰ ਅੱਜ ਪੰਜਾਬ ਦੀ ਗੱਦੀ ਤੇ ਬਿਠਾਤਾ, ਸਾਰੇ ਪੰਜਾਬ ਦਾ ਮੁਖੀ ਰਾਜਾ ਬਣਾ ਕੇ ਬਾਠਤਾ। ਜੀ। ਇਹ ਜਿਨ੍ਹਾਂ ਲੋਕਾਂ ਨੇ ਕਰਤਾ, ਉਹਨਾਂ ਦੀ ਮਿੱਤਰਤਾ ਦਾ ਸਿਲਾ ਇਹ ਦੇ ਰਿਹਾ ਏ ਕਿ ਜਿੰਨਾ ਪੁਲਿਸ ਨੇ ਸਾਡੇ ਉੱਤੇ ਜ਼ਬਰ ਨਾ ਕੀਤਾ ਕਾਂਗਰਸ ਸਮੇਂ ਤੇ ਨਾ ਅਕਾਲੀਆਂ ਸਮੇਂ, ਸਾਰਿਆਂ ਦੇ ਜ਼ਬਰ ਤੋਂ ਵੱਧ ਕੇ ਜੇ ਜ਼ਬਰ ਹੋਇਆ ਤਾਂ ਇਹਦੇ ਕਰਕੇ ਹੋਇਆ।
ਜੇਕਰ ਆਪਾਂ ਡੱਲੇਵਾਲ ਸਾਹਿਬ ਦੀ ਗੱਲ ਕਰੀਏ, ਜਿਵੇਂ ਉਹਨਾਂ ਨੂੰ ਅੱਡ-ਅੱਡ ਥਾਵਾਂ ਤੇ ਲੈ ਕੇ ਜਾਇਆ ਜਾ ਰਿਹਾ, ਹਸਪਤਾਲਾਂ ਦੇ ਵਿੱਚ ਸਰਕਾਰ ਗੈਸਟ ਹਾਊਸਾਂ ਦੇ ਵਿੱਚ ਰੱਖ ਰਹੀ ਆ, ਜਾਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ, ਉਹਨਾਂ ਦੇ ਕਈ ਸਾਥੀ ਉਹਨਾਂ ਸਮੇਤ ਗ੍ਰਿਫਤਾਰ ਨੇ, ਕੀ ਉਹਨਾਂ ਨੂੰ ਸਰਕਾਰ ਰਿਹਾ ਕਰੂਗੀ ਜਾਂ ਕੋਈ ਕਿਸਾਨਾਂ ਦਾ ਦਬਾਅ ਬਣੂਗਾ?
ਵੇਖੋ ਜੀ, ਕਿਸਾਨਾਂ ਦਾ ਦਬਾਅ ਬਣੇਗਾ ਨਹੀਂ, ਕਿਸਾਨਾਂ ਦਾ ਦਬਾਅ ਤਾਂ ਹੈਗਾ ਹੈ। ਜੀ। ਪਹਿਲਾਂ ਵੀ ਹੈਗਾ ਸੀ ਤੇ ਅੱਜ ਵੀ ਹੈਗਾ ਹੈ। ਤੇ ਇਹ ਮੇਰਾ ਖਿਆਲ ਹੈ ਅਜੇ ਇਹਨੂੰ ਕੋਈ ਰੋਕਣ ਵਾਲਾ ਹੈ ਨਹੀਂਗਾ। ਜੀ। ਰਹੀ ਗੱਲ ਰਿਹਾਈ ਦੀ, 26 ਤਰੀਕ ਨੂੰ ਆਪਾਂ ਚੰਡੀਗੜ੍ਹ ਜਾਣ ਦਾ ਫੈਸਲਾ ਕੀਤਾ ਸੀ ਜੀ ਕਿ ਚੰਡੀਗੜ੍ਹ ਜਾਵਾਂਗੇ, ਉੱਥੋਂ ਵਿਧਾਨ ਸਭਾ ਵੱਲ ਨੂੰ ਮਾਰਚ ਕਰਾਂਗੇ, ਵਿਧਾਨ ਸਭਾ ਦਾ ਘਿਰਾਓ ਕਰਾਂਗੇ, ਕਿਉਂਕਿ ਬਜਟ ਸੈਸ਼ਨ ਹੈ, ਬਜਟ ਪਾਸ ਹੋਣਾ ਹੈ ਤੇ ਬਜਟ ਸਾਨੂੰ ਪਤਾ ਹੈ ਲੋਕਾਂ ਦੇ ਪੱਖ ਦਾ ਨਹੀਂ ਹੋਣਾ, ਇਸ ਕਰਕੇ ਅਸੀਂ ਉਸ ਬਜਟ ਨੂੰ ਚੈਲੰਜ ਕਰਾਂਗੇ, ਜਾਵਾਂਗੇ। ਜੀ। ਪਰ ਉਹ ਰੱਦ ਕਰ ਦਿੱਤਾ। ਕਿਉਂ ਰੱਦ ਕਰਤਾ? ਕਿ ਸਾਡੇ ਸਾਥੀ ਜੇਲ੍ਹ 'ਚ ਬੈਠੇ ਨੇ।
ਉਹ ਡੱਲੇਵਾਲ ਹੋਵੇ, ਉਹ ਪੰਧੇਰ ਹੋਵੇ ਜਾਂ ਹੋਰ ਕਿਸਾਨ ਕੋਈ ਵੀ ਹੋਵੇ, ਕਿ ਸਾਡੇ ਸਾਥੀ ਜੇਲ੍ਹ 'ਚ ਬੈਠੇ ਨੇ। ਪਹਿਲਾ ਅੱਜ ਦੀ ਘੜੀ ਸਾਡਾ ਪਹਿਲਾ ਕੰਮ ਕੀ ਹੈ? ਬਜਟ ਗਿਆ 2 ਨੰਬਰ ਤੇ, ਇਜਲਾਸ ਗਿਆ 2 ਨੰਬਰ ਤੇ। ਅੱਜ ਦੀ ਘੜੀ ਪਹਿਲਾ ਇਹ ਕਿ ਇਹਦੇ ਪੈਰਾਂ ਥੱਲੇ ਅੱਗ ਬਾਲ ਕੇ, ਉਹ ਮੋਦੀ ਹੋਵੇ, ਭਗਵੰਤ ਮਾਨ ਹੋਵੇ, ਇਹਨਾਂ ਦੇ ਪੈਰਾਂ ਥੱਲੇ ਅੱਗ ਬਾਲ ਕੇ ਉਹਨਾਂ ਆਪਦੇ ਸਾਥੀਆਂ ਨੂੰ ਰਿਹਾ ਕਰਵਾਉਣਾ। ਜੀ। ਤਾਂ ਇਹ ਰਿਹਾ ਨਾ ਕਰੇ, ਐਸੀ ਤਾਂ ਕੋਈ ਕਿਤਾਬ ਹੀ ਨਹੀਂ। ਅੰਦਰ ਰੱਖ ਕੇ ਸਾਨੂੰ ਡੁਲਾ ਦੇਵੇ, ਐਸੀ ਵੀ ਕੋਈ ਕਿਤਾਬ ਨਹੀਂ। ਪਰ ਇਹਦੇ ਬਾਵਜੂਦ ਵੀ 28 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ ਘਿਰਾਓ ਕਰਾਂਗੇ ਜੀ, ਮੁਜ਼ਾਹਰੇ ਕਰਾਂਗੇ ਤੇ ਆਪਦੇ ਸਾਥੀਆਂ ਨੂੰ ਰਿਹਾ ਕਰਾਵਾਂਗੇ। ਰਿਹਾ ਕਰਾਉਣ ਤੋਂ ਬਾਅਦ ਜਿੱਥੋਂ ਲੜਾਈ ਛੱਡੀ ਏ, ਉੱਥੋਂ ਫਿਰ ਫੜਾਂਗੇ ਤੇ ਜਿੱਤ ਵੱਲ ਨੂੰ ਵਧਾਂਗੇ।
ਪਰ ਭਗਵੰਤ ਮਾਨ ਸਾਹਿਬ, ਜਦੋਂ ਹੁਣ ਆਪਾਂ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ ਤੇ ਭਗਵੰਤ ਮਾਨ ਸਾਹਿਬ ਨੇ ਖਟਕੜ ਕਲਾਂ ਜਾ ਕੇ ਸਹੁੰ ਚੱਕੀ, ਪੱਗ ਭਗਤ ਸਿੰਘ ਵਾਲੀ ਬੰਨ੍ਹਦੇ ਨੇ, ਨਾਅਰਾ ਭਗਤ ਸਿੰਘ ਦਾ ਵਰਤਦੇ ਨੇ, ਕੀ ਹੁਣ ਉਹ ਜਿਵੇਂ ਕਿਸਾਨਾਂ ਨਾਲ ਪੰਜਾਬ ਦੇ ਵਿੱਚ ਕੀਤਾ ਗਿਆ, ਭਗਤ ਸਿੰਘ ਦੇ ਵਿਚਾਰਾਂ ਤੇ ਚੱਲਦੇ ਪਏ ਨੇ ਜਾਂ ਉਦੋਂ ਉਲਟ ਖੜੇ ਨੇ?
ਵੇਖੋ ਜੀ, ਜਿਹੜਾ ਨਾਅਰਾ ਭਗਵੰਤ ਮਾਨ ਲਾਉਂਦਾ ਨਾ, ਬਿਲਕੁਲ ਅਧੂਰਾ ਹੈ। ਜੀ। ਅਸੀਂ ਅੱਗੇ ਵੀ ਬਹੁਤ ਵਾਰ ਕਿਹਾ, ਇਨਕਲਾਬ ਜਿੰਦਾਬਾਦ, ਠੀਕ ਹੈ, ਕਿਹੜਾ ਇਨਕਲਾਬ, ਕਿਵੇਂ ਹੋਵੇਗਾ, ਕੌਣ ਕਰਨਗੇ, ਉਸ ਇਨਕਲਾਬ 'ਚ ਹੋਵੇਗਾ ਕੀ, ਇਹਦਾ ਪਤਾ ਭਗਵੰਤ ਮਾਨ ਨੂੰ? ਕੁਝ ਨਹੀਂ ਪਤਾ। ਪਰ ਭਗਤ ਸਿੰਘ ਦਾ ਦਿੱਤਾ ਨਾਅਰਾ ਤਾਂ ਇਹ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਜੀ। ਜੇ ਤੇਰੇ ਵਿੱਚ ਇੰਨੀ ਹਿੰਮਤ ਜਾਨ ਹੈਗੀ ਏ, ਤੂੰ ਖੱਟੀ ਪੱਗ ਬੰਨ੍ਹਣਾ ਏ, ਜੀ। ਤੂੰ ਖਟਕੜ ਕਲਾਂ ਜਾਣਾ ਏ, ਤੁਸੀਂ ਆਪਦੇ ਆਪ ਨੂੰ ਭਗਤ ਸਿੰਘ ਕਹਿੰਦੇ ਜੇ, ਤਾਂ ਨਾਅਰਾ ਹੀ ਪੂਰਾ ਲਾ ਕੇ ਵਿਖਾ ਦੇ। ਉਹਨਾਂ ਦੇ ਖਿਲਾਫ ਖੜੇ ਹੋਣਾ ਤਾਂ ਦੂਰ ਦੀ ਗੱਲ ਏ, ਉਹਨਾਂ ਦੇ ਖਿਲਾਫ ਲੜਨਾ ਤਾਂ ਦੂਰ ਦੀ ਗੱਲ ਏ, ਕਿਉਂਕਿ ਉਹਨਾਂ ਨਾਲ ਲੜੇ ਤੋਂ ਬਿਨਾਂ ਇਨਕਲਾਬ ਨਹੀਂ ਹੋਣਾ। ਤਾਂ ਤੁਸੀਂ ਜੇ ਆਪਦੇ ਆਪ ਨੂੰ ਇਨਕਲਾਬੀ ਜਿੰਦਾਬਾਦ ਕਹਿੰਦੇ ਜੇ, ਤਾਂ ਫਿਰ ਇੰਨਾ ਤਾਂ ਕਰ ਵੀ ਉਹਨਾਂ ਦੇ ਖਿਲਾਫ ਨਾਅਰਾ ਹੀ ਮਾਰ ਕੇ ਵਿਖਾ ਵੀ ਸਾਮਰਾਜਵਾਦ ਮੁਰਦਾਬਾਦ। ਨਹੀਂ ਮਾਰੇਗਾ, ਡਰਦਾ ਹੈ। ਇਨਕਲਾਬ ਜਿੰਦਾਬਾਦ ਤਾਂ ਕਹਿਤਾ, ਸਾਮਰਾਜਵਾਦ ਮੁਰਦਾਬਾਦ ਨਹੀਂ ਕਹੇਗਾ। ਕਿਉਂ? ਕਿਉਂਕਿ ਉਹਨੂੰ ਪਤਾ ਸਾਮਰਾਜ ਨੇ ਹੀ ਉਹਦੀਆਂ ਆਉਣ ਵਾਲੀਆਂ ਪੁਸ਼ਤਾਂ ਦੀ ਰੋਟੀ ਦਾ ਪ੍ਰਬੰਧ ਕਰਨਾ ਹੈ, ਉਹਦੇ ਲਈ ਗੱਫਿਆਂ ਦਾ ਪ੍ਰਬੰਧ ਕਰਨਾ ਹੈ। ਜੀ। ਇਹ ਉਹਨੂੰ ਪਤਾ ਹੈ, ਇਸ ਕਰਕੇ ਉਹ ਸਾਰਾ ਨਾਅਰਾ ਨਹੀਂ ਲਾਵੇਗਾ। ਪਰ ਜਿਹੜੇ ਲੋਕ ਨੇ, ਲੋਕਾਂ ਨੂੰ ਅੱਜ ਦੀ ਘੜੀ ਇਹ ਸਮਝ ਲੈਣਾ ਚਾਹੀਦਾ ਹੈ ਕਿ ਭਗਤ ਸਿੰਘ ਦੇ ਵਿਚਾਰ ਨੇ ਜਿਹੜੇ, ਉਹਨਾਂ ਉੱਤੇ ਚੱਲੇ ਤੋਂ ਬਗੈਰ ਇਨਕਲਾਬ ਸੰਭਵ ਨਹੀਂ ਤੇ ਇਨਕਲਾਬ ਤੋਂ ਬਗੈਰ ਸਾਡੀਆਂ ਜਿਉਣ ਹਾਲਤਾਂ ਬਦਲ ਜਾਣ, ਇਹ ਸੰਭਵ ਨਹੀਂ। ਹਾਂ, ਇੱਕ ਵਾਰ ਅਸੀਂ ਲੜੇ ਹਾਂ, ਕੁਝ ਹਾਸਲ ਕਰ ਲਈਆਂ ਨੇ ਅਸੀਂ ਸੁਵਿਧਾਵਾਂ, ਪਰ ਇਨਕਲਾਬ ਇੱਕ ਐਸਾ ਬਦਲਾਵ ਹੈ ਜਿਹਦੇ ਚ ਇਹ ਸਾਰੇ ਕਾਸੇ ਦੀ ਲੋੜ ਨਹੀਂ ਪਵੇਗੀ। ਨਾ ਅਡਾਨੀ 92 ਕਰੋੜ ਕਮਾਵੇਗਾ ਜੀ, ਤੇ ਨਾ ਹੀ ਜਿਹੜਾ ਮਜ਼ਦੂਰ ਹੈ 200 ਦੀ ਦਵਾਈ ਖਣੋਂ ਮਰੇਗਾ। ਇਹ ਉਹ ਹੈ ਇਨਕਲਾਬ। ਤਾਂ ਮੈਂ ਜ਼ਿਆਦਾ ਲੰਮੀ ਨਹੀਂ ਗੱਲ ਕਰਦਾ। ਜਦੋਂ ਨਿੱਕੇ ਸਾਂ ਤਾਂ ਭਗਤ ਸਿੰਘ ਬਾਰੇ ਸੁਣਦੇ ਸਾਂ ਤਾਂ ਇੱਕ ਗੱਲ ਮਨ ਚ ਆਉਂਦੀ ਸੀ ਵੀ ਜੇ ਭਗਤ ਸਿੰਘ ਹੋਰੀਂ ਅੱਜ ਜਿਉਂਦੇ ਹੁੰਦੇ ਤਾਂ ਅਸੀਂ ਵੀ ਉਹਨਾਂ ਦੇ ਨਾਲ ਲੱਗ ਕੇ ਲੜਦੇ ਤੇ ਗੋਰਿਆਂ ਨੂੰ ਭਜਾਉਂਦੇ। ਜਿਹੜਾ ਇੱਕ ਇਹ ਪ੍ਰਚਾਰ ਕੀਤਾ ਨਾ ਕਿ ਭਗਤ ਸਿੰਘ ਹੋਰੀਂ ਇੱਥੋਂ ਅੰਗਰੇਜ਼ਾਂ ਨੂੰ ਕੱਢਣਾ ਚਾਹੁੰਦੇ ਸੀ, ਅੰਗਰੇਜ਼ ਨਿਕਲ ਗਏ, ਲੜਾਈ ਖਤਮ, ਹੁਣ ਆਪਾਂ ਆਜ਼ਾਦ ਦੇਸ਼ 'ਚ ਆਂ, ਬਕਵਾਸ ਏ। ਭਗਤ ਸਿੰਘ ਨੇ ਕਿਹਾ ਸੀ ਕਿ ਜਦੋਂ ਤੱਕ ਮਨੁੱਖ ਦੇ ਹੱਥੋਂ ਮਨੁੱਖ ਦੀ ਲੁੱਟ ਖਤਮ ਨਹੀਂ ਹੁੰਦੀ, ਇਹ ਲੜਾਈ ਜਾਰੀ ਰਹੇਗੀ। ਜੀ। ਤਾਂ ਮੈਂ ਆਪਦੀ ਉਸ ਗੱਲ ਤੇ ਵੀ ਅਸੀਂ ਸੋਚਣਾ ਭਗਤ ਸਿੰਘ ਹੁੰਦਾ ਤੇ ਲੜਦੇ। ਵੱਡੇ ਹੋਏ ਤੇ ਇੱਕ ਦਿਨ ਭਗਤ ਸਿੰਘ ਮਿਲ ਗਿਆ। ਤਾਂ ਉਹਦੇ ਨਾਲ ਜਦੋਂ ਗੱਲਬਾਤ ਹੋਈ ਤੇ ਪਤਾ ਲੱਗਾ ਵੀ ਉਹ ਤਾਂ ਬੜੇ ਚਿਰ ਤੋਂ ਸਾਡੇ ਘਰੇ ਰਹਿੰਦਾ। ਤਾਂ ਉਹ ਮਿਲਿਆ ਸਾਨੂੰ ਭਗਤ ਸਿੰਘ ਤੇ ਸਾਥੀਆਂ ਦੀਆਂ ਲਿਖਤਾਂ ਦੇ ਵਿੱਚੋਂ। ਜੀ। ਉਹ ਕਿਤਾਬ ਸਾਡੇ ਘਰੇ ਪਈ ਸੀ। ਜਦੋਂ ਮੈਂ ਉਹ ਪੜ੍ਹੀ ਤੇ ਫੇਰ ਜਦੋਂ ਭਗਤ ਸਿੰਘ ਨਾਲ ਗੱਲ ਹੋਈ ਤਾਂ ਉਹਨੇ ਦੱਸਿਆ ਕਿ ਮੇਰੀ ਲੜਾਈ ਨਹੀਂ ਖਤਮ ਹੋਈ। ਉਹਨੇ ਕਿਹਾ ਕਿ ਜਦੋਂ ਤੱਕ ਮਨੁੱਖ ਤੋਂ ਮਨੁੱਖ ਦੀ ਲੁੱਟ ਨਹੀਂ ਖਤਮ ਹੁੰਦੀ, ਮੇਰੀ ਲੜਾਈ ਜਾਰੀ ਰਹੇਗੀ। ਉਹਨੇ ਇਹ ਗੱਲ ਕਿਹਾ ਕਿ ਇੱਥੋਂ ਗੋਰੇ ਅੰਗਰੇਜ਼ ਚਲੇ ਜਾਣਗੇ, ਕਾਲੇ ਆਉਣਗੇ, ਅਫਰਾ ਤਫਰੀ ਦਾ ਟਾਈਮ ਆਵੇਗਾ, ਜੀ। ਫਿਰ ਲੋਕਾਂ ਨੂੰ ਮੇਰਾ ਚੇਤਾ ਆਵੇਗਾ ਤੇ ਫਿਰ ਮੈਂ ਲੋਕਾਂ ਨੂੰ ਇੱਕ ਸਾਧਨ ਬਣਾਂਗਾ ਇਨਕਲਾਬ। ਉਹ ਆ ਗਿਆ। ਗੋਰੇ ਗਏ, ਕਾਲੇ ਬਹਿ ਗਏ, ਅਫਰਾ ਤਫਰੀ ਦਾ ਟਾਈਮ ਗੁਜ਼ਰ ਗਿਆ। ਅੱਜ ਜਿਹੜੇ ਲੋਕ ਨੇ ਉਹ ਭਗਤ ਸਿੰਘ ਦੇ ਵਿਚਾਰਾਂ ਤੇ ਅੱਗੇ ਵਧ ਰਹੇ ਨੇ। ਤਾਂ ਇਹ ਕੋਰਾ ਬਕਵਾਸ ਹੈ, ਭਗਤ ਸਿੰਘ ਨਾਲ ਇਹਨਾਂ ਦਾ ਦੂਰ ਦੂਰ ਦਾ ਕੋਈ ਰਿਸ਼ਤਾ ਨਹੀਂ, ਕੋਈ ਇਨਕਲਾਬ ਦੇ ਨਾਲ ਦੂਰ ਦੂਰ ਦਾ ਰਿਸ਼ਤਾ ਨਹੀਂ। ਲੋਕਾਂ ਦੇ ਦੁਸ਼ਮਣ ਨੇ, ਲੋਕਾਂ ਦੇ ਵੈਰੀ ਨੇ ਸਾਰੇ ਹੀ। ਉਹਨਾਂ ਦੀ ਤਰ੍ਹਾਂ ਭਗਵੰਤ ਮਾਨ ਵੀ ਏ। ਇਹ ਪਖੰਡ ਕੀਤਿਆਂ ਕੋਈ ਉਹ ਭਗਤ ਸਿੰਘ ਦਾ ਇਨਕਲਾਬ ਜਿੰਦਾਬਾਦ ਦਾ ਨਾਅਰਾ ਮਾਰਨ ਵਾਲਾ ਭਗਤ ਸਿੰਘ ਦਾ ਵਾਰਸ ਨਹੀਂ ਬਣ ਜਾਏਗਾ। ਇਹ ਕੋਰਾ ਬਕਵਾਸ ਕਰ ਰਹੇ ਨੇ, ਝੂਠ ਮਾਰ ਰਹੇ ਨੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਪਰ ਲੋਕ ਗੁੰਮਰਾਹ ਨਹੀਂ ਹੋਣਗੇ।
ਪਿਆਰੇ ਦਰਸ਼ਕੋ, ਕਿਸਾਨ ਆਗੂ ਹਰਨੇਕ ਸਿੰਘ ਮਹਿਮਾ ਨੇ ਵੱਡੀਆਂ ਗੱਲਾਂ ਕੀਤੀਆਂ ਨੇ, ਵੱਡੇ ਸਵਾਲ ਸਰਕਾਰਾਂ ਤੇ ਵੀ ਚੁੱਕੇ ਨੇ, ਖੇਤੀ ਨਾਲ ਸੰਬੰਧਿਤ ਵੀ ਗੱਲਾਂ ਕੀਤੀਆਂ ਨੇ, ਜਿਹੜੇ ਦੇਸ਼ ਦੇ ਸਰਮਾਏਦਾਰ ਨੇ ਉਹਨਾਂ ਨਾਲ ਸੰਬੰਧਿਤ ਗੱਲਾਂ ਵੀ ਕੀਤੀਆਂ ਨੇ ਵੀ ਜਿਹੜੇ ਸਰਮਾਏਦਾਰ ਨੇ ਇੱਥੋਂ ਦੀ ਜ਼ਮੀਨ ਨੂੰ ਹਥਿਆਉਣਾ ਚਾਹੁੰਦੇ ਨੇ, ਤੇ ਜਿਹੜੀ ਸਰਕਾਰ ਆ ਜਿਹੜੀ ਮਜ਼ਦੂਰਾਂ ਬਾਰੇ ਗੱਲ ਕਰਦੀ ਵੀ ਇਹ ਧਰਨੇ ਤੇ ਕਿਉਂ ਨਹੀਂ ਜਾਂਦੇ, ਧਰਨੇ ਕਿਉਂ ਨਹੀਂ ਲਗਾ ਸਕਦੇ, ਇਹਨਾਂ ਨੇ ਇਹ ਕਿਹਾ ਵੀ ਸਰਕਾਰ ਮਜ਼ਦੂਰਾਂ ਨੂੰ ਸਿਰਫ ਉਹਨਾਂ ਦੇ ਰੋਟੀ ਦੇ ਚੱਕਰ ਦੇ ਵਿੱਚ ਉਲਝਾਉਣਾ ਚਾਹੁੰਦੀ ਆ। ਤੇ ਜਿਹੜੀ ਸਰਕਾਰ ਇਹ ਦਾਅਵਾ ਕਰਦੀ ਵੀ ਅਸੀਂ ਕਿਸਾਨਾਂ ਤੇ ਦਬਾਅ ਬਣਾ ਲਾਂਗੇ ਜਾਂ ਉਹਨਾਂ ਨੂੰ ਧਰਨੇ ਲਗਾਉਣ ਤੋਂ ਰੋਕ ਲਾਂਗੇ ਜਾਂ ਉਹਨਾਂ ਦੇ ਸੰਘਰਸ਼ ਨੂੰ ਨੱਪ ਲਾਂਗੇ, ਇਹ ਕਹਿੰਦੇ ਨੇ ਵੀ ਜਿਹੜੇ ਨਿੱਕੇ ਨਿੱਕੇ ਦੇਸ਼ ਕੌਮ ਲਈ ਵਾਰੇ ਗਏ ਸੀ, ਅਸੀਂ ਉਹਨਾਂ ਦੇ ਵਾਰਸ ਹਾਂ। ਜਿਹੜੇ 23 ਸਾਲ ਦੀ ਉਮਰ ਦੇ ਵਿੱਚ ਫਾਂਸੀਆਂ ਤੇ ਟੰਗੇ ਗਏ ਸੀ, ਅਸੀਂ ਉਹਨਾਂ ਦੇ ਵਾਰਸ ਹਾਂ, ਅਸੀਂ ਕਦੇ ਵੀ ਨਹੀਂ ਰੁਕਾਂਗੇ। ਮਹਿਮਾ ਸਾਹਿਬ, ਤੁਹਾਡੀ ਬਹੁਤ ਬਹੁਤ ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।